ਹੁਣੇ ਭਾਈ ਜਸਕਰਨ ਸਿੰਘ ਜੀ ਕੀਰਤਨ ਕਰਦਿਆਂ ਹੋਇਆਂ ਸ਼ਬਦ ਪੜ੍ਹ ਰਹੇ ਸੀ, ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲ ਕਹੈ, ਸਾਗਰੰ ਲੰਘੰਤ ਪਿੰਗੰ ਤਮ ਪ੍ਰਕਾਸ਼ ਅੰਧ ਕੈ। ਜੇ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਤਾਂ ਮੱਛਰ ਪਰਬਤਾਂ ਨੂੰ ਤੋੜ ਦਿੰਦਾ ਹੈ। ਜੇ ਗੁਰੂ ਕਿਰਪਾ ਕਰਨ ਤਾਂ ਇੱਕ ਕੀੜੀ ਦਲਦਲ ਨੂੰ ਲੰਘ ਜਾਂਦੀ ਹੈ। ਜੇ ਗੁਰੂ ਕਿਰਪਾ ਕਰਨ ਤਾਂ ਪਿੰਗਲਾ ਵੱਡੇ ਵੱਡੇ ਸਾਗਰਾਂ ਨੂੰ ਪਾਰ ਕਰ ਜਾਂਦਾ ਹੈ। ਜੇ ਗੁਰੂ ਕਿਰਪਾ ਕਰਨ ਤਾਂ ਅੰਧਾ ਮਨੁੱਖ ਜੋ ਹੈ ਦੋ ਜਹਾਨਾਂ ਦਾ ਸੂਰਜ ਬਣ ਕੇ ਚਮਕਦਾ ਹੈ। ਇੱਥੇ ਭਾਰਤੀ ਫਲਸਫੇ ਦੇ ਅਨੁਸਾਰ ਜਿਹੜਾ ਵਿੱਦਿਆ ਪੜ੍ਹ ਸਕਦਾ ਸੀ, ਉਹ ਮੈਦਾਨੇ ਜੰਗ ਦੇ ਵਿੱਚ ਜੂਝ ਨਹੀਂ ਸੀ ਸਕਦਾ। ਜੋ ਮੈਦਾਨੇ ਜੰਗ ਵਿੱਚ ਜੂਝਦਾ ਸੀ, ਉਹ ਵਪਾਰ ਨਹੀਂ ਸੀ ਕਰ ਸਕਦਾ। ਜੋ ਵਪਾਰ ਕਰਦਾ ਸੀ, ਉਹ ਸੇਵਾ ਨਹੀਂ ਸੀ ਕਰ ਸਕਦਾ। ਇਹ ਕਹਿ ਲਓ, ਜੋ ਸੇਵਾ ਕਰ ਸਕਦਾ ਸੀ, ਉਹ ਵਪਾਰ ਨਹੀਂ ਸੀ ਕਰ ਸਕਦਾ। ਜੋ ਵਪਾਰ ਕਰਦਾ ਸੀ, ਉਹ ਮੈਦਾਨੇ ਜੰਗ ਵਿੱਚ ਨਹੀਂ ਸੀ ਜੂਝ ਸਕਦਾ। ਤੇ ਜੋ ਮੈਦਾਨੇ ਜੰਗ ਵਿੱਚ ਜੂਝਦਾ ਸੀ, ਉਹ ਕਦੇ ਵਿਦਵਾਨ ਨਹੀਂ ਸੀ ਬਣ ਸਕਦਾ। ਪਰ ਮੇਰੇ ਸਤਿਗੁਰਾਂ ਨੇ ਕਿਰਪਾ ਕੀਤੀ ਤੇ ਆਖਿਆ, ਇਹ ਸਾਰੇ ਗੁਣ ਮੈਂ ਇੱਕ ਸਿੱਖ ਨੂੰ ਬਖਸ਼ਿਸ਼ ਕਰਨੇ ਨੇ, ਬਖਸ਼ਿਸ਼ ਵਜੋਂ ਦੇਣੇ ਨੇ। ਇਨਹੀ ਤੇ, ਆਪ ਵੱਲ ਇਸ਼ਾਰਾ ਕਰਕੇ ਕਿਹਾ, ਇਨਹੀ ਤੇ ਪੰਡਿਤ ਉਪਜਾਊਂ, ਕਥਾ ਕਰਨ ਕੀ ਰੀਤ ਚਲਾਊਂ। ਇਨਹੀ ਤੇ ਰਾਜੇ ਉਪਜਾਊਂ, ਰਾਜ ਕਰਨ ਕੀ ਜਾਚ ਸਿਖਾਊਂ। ਚਿੜੀਓਂ ਸੇ ਮੈਂ ਬਾਜ ਤੁੜਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸਤਿ ਸ੍ਰੀ ਅਕਾਲ। ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹ ਮਾਧਵਦਾਸ ਬੈਰਾਗੀ ਜੋ ਅਹਿੰਸਕ ਹੋ ਚੁੱਕਿਆ ਸੀ, ਜਿਸ ਨੇ ਆਪਣੇ ਤੀਰ ਕਮਾਨ ਸ਼ਸਤਰ ਸਾਰੇ ਸੁੱਟ ਦਿੱਤੇ ਸੀ, ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਉਸ ਨੂੰ ਕਿਹਾ, ਅਸੀਂ ਤੈਨੂੰ ਪੰਜ ਤੀਰ ਦਿੰਦੇ ਆ ਤੇ ਪੰਜਾਬ ਦੀ ਧਰਤੀ ਤੇ ਜਾਣਾ ਹੈ, ਪੰਜਾਬ ਦੀ ਧਰਤੀ ਤੇ ਉਹਨਾਂ ਦਾ ਚੁਣ ਚੁਣ ਕੇ ਖਾਤਮਾ ਕਰਨਾ ਹੈ ਜਿਹੜੇ ਧਰਮ ਦੇ ਵਿਰੋਧੀ ਨੇ, ਜੋ ਗਰੀਬਾਂ ਦੇ ਉੱਪਰ ਜ਼ੁਲਮ ਕਰਦੇ ਨੇ, ਤਸ਼ੱਦਦ ਕਰਦੇ ਨੇ, ਉਹਨਾਂ ਨੂੰ ਸੋਧਾ ਲਾਉਣਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਖੜੇ ਹੋ ਗਏ, ਪਾਤਸ਼ਾਹ ਆਪ ਥਾਪਣਾ ਦਿਓ ਤੇ ਮੈਂ ਉਹਨਾਂ ਸਾਰਿਆਂ ਨੂੰ ਸੋਧਾਂਗਾ। ਜਿਸ ਤਰ੍ਹਾਂ ਹੋਰ ਸਿੰਘ ਕਹਿੰਦੇ ਆਏ ਕਿ ਸੱਚੇ ਪਾਤਸ਼ਾਹ ਤੁਹਾਡੀ ਬਖਸ਼ਿਸ਼ ਹੋਵੇ ਤਾਂ ਇਸ ਕਿਰਪਾਨ ਦੇ ਨਾਲ ਮੈਂ ਧਰ ਲੂੰਗਾ एक एक को इस शमशीर के आगे, रख दूंगा सीना और जिगर दिल चीर के आगे, दुनिया तो झुकती फिरती है तकदीर के आगे।
मगर यहां तकदीर भी झुक जाएगी मेरी शमशीर के आगे। ਸਤਿ ਸ੍ਰੀ ਅਕਾਲ। ਤਾਂ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜਦੋਂ ਪੰਜਾਬ ਵਿੱਚ ਆਏ ਨਾ, ਤਾਂ ਇਹ ਕਿਉਂਕਿ ਬਹਾਦਰ ਸਾਹਿਬ ਹੀ ਉੱਥੇ ਹੀ ਸੀਗਾ ਆਪਣੇ ਨਾਂਦੇੜ ਦੇ ਵਿੱਚ, ਤਾਂ ਇਸ ਨੂੰ ਪਤਾ ਚੱਲਿਆ, ਰੋਜ਼ ਖਬਰਾਂ ਜਾ ਰਹੀਆਂ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਥੋੜ੍ਹੀ ਜਿਹੀਆਂ ਫੌਜਾਂ ਲੈ ਕੇ ਤੇ ਵੱਡੀਆਂ ਵੱਡੀਆਂ ਫੌਜਾਂ ਨੂੰ ਹਰਾ ਦੇ ਰਹੇ ਨੇ। ਤਾਂ ਇਹ ਉੱਥੋਂ ਭੱਜਿਆ, ਫਿਰ ਇੱਧਰ ਆਇਆ। ਤਾਂ ਰਾਤ ਨੂੰ ਜਦੋਂ ਸੌਂਦਾ ਸੀ ਨਾ, ਤਾਂ ਉਸ ਵੇਲੇ ਹੱਬੜਵਾਈ ਤਾਂ ਉੱਠ ਪੈਂਦਾ ਸੀ, ਕਹਿੰਦਾ ਉਹ ਆ ਗਿਆ ਬੱਬਾ ਬਾਬਾ ਬੰਦਾ ਸਿੰਘ ਬਹਾਦਰ। ਫਿਰ ਇਸ ਨੂੰ ਵੈਦ ਦਵਾਈਆਂ ਦੇ ਕੇ ਸਵਾਉਂਦੇ ਨੇ, ਪਰ ਥੋੜੀ ਦੇਰ ਬਾਅਦ ਫਿਰ ਇਸ ਦੀ ਅੱਖ ਖੁੱਲਦੀ ਏ ਤੇ ਕਹਿੰਦਾ ਉਹ ਆ ਗਿਆ ਬਾਬਾ ਬੰਦਾ ਸਿੰਘ ਬਹਾਦਰ, ਇਹ ਮੈਨੂੰ ਮਾਰੇਗਾ, ਇਹ ਮੈਨੂੰ ਛੱਡੇਗਾ ਨਹੀਂ। ਇਤਨੀ ਦਹਿਸ਼ਤ ਬਹਾਦਰ ਸ਼ਾਹ ਦੇ ਮਨ ਦੇ ਵਿੱਚ ਭਰ ਗਈ। ਇੱਕ ਅਹਿੰਸਕ ਸੀ ਨਾ ਮਾਧੋ ਦਾਸ ਬੈਰਾਗੀ, ਉਸ ਨੂੰ ਮੇਰੇ ਪਾਤਸ਼ਾਹ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਬਣਾਇਆ। ਉਹਦੇ ਹੱਥ ਦੇ ਵਿੱਚ ਸ਼ਸਤਰ ਪਕੜਵਾਏ ਤੇ ਉਸ ਦੇ ਸ਼ਸਤਰਾਂ ਦੇ ਸਾਹਮਣੇ ਕੋਈ ਠਹਿਰ ਨਾ ਸਕਿਆ। ਰਾਤ ਦੀਆਂ ਨੀਂਦਾਂ ਵੀ ਹਰਾਮ ਹੋ ਗਈਆਂ। ਇਹ ਗੁਣ ਹੈਗੇ ਨੇ। ਫਿਰ ਜਦੋਂ ਸਾਧ ਸੰਗਤ ਜੀਓ, ਬਾਬਾ ਕੁੰਮਾ ਜੀ ਬਾਬਾ ਕੁੰਮਾ ਜੀ ਦੇ ਕੋਲ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਗਏ, ਤਾਂ ਉਸ ਵੇਲੇ ਕਿਉਂ ਗਏ ਉਹਨਾਂ ਦੇ ਕੋਲ? ਕਿਉਂਕਿ ਉੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਬਿਤਾਈ ਸੀ। ਤਾਂ ਉਸ ਵੇਲੇ ਜਿਹੜਾ ਐਡਾ ਵੱਡਾ ਬਹਾਦਰ ਹੈ, ਜੋ ਐਡਾ ਵੱਡਾ ਸੂਰਮਾ ਹੈ, ਉਹ ਗੁਰਬਾਣੀ ਦੇ ਅਰਥ ਕਰ ਰਿਹਾ ਹੈ, ਛੱਛਾ ਛੋਰੇ ਦਾਸ ਤੁਹਾਰੇ, ਦਾਸ ਦਾਸਨ ਕੇ ਪਾਣੀ ਹਾਰੇ। ਤਾਂ ਉਹਨੂੰ ਪਤਾ ਲੱਗਿਆ ਬਾਬਾ ਬੰਦਾ ਸਿੰਘ ਬਹਾਦਰ ਨੂੰ, ਗਏ ਬਾਬਾ ਕੁੰਮਾ ਮਾਸ਼ਕੀ ਦੀਆਂ ਪਰਕਰਮਾ ਕੀਤੀਆਂ, ਫਿਰ ਉਹਨਾਂ ਦਾ ਮੱਥਾ ਚੁੰਮਿਆ, ਫਿਰ ਉਹਨਾਂ ਦੇ ਹੱਥ ਚੁੰਮੇ, ਫਿਰ ਉਹਨਾਂ ਦੇ ਕਦਮ ਵੀ ਚੁੰਮ ਲਏ ਬਾਬਾ ਬੰਦਾ ਸਿੰਘ ਬਹਾਦਰ ਨੇ। ਮਹਾਰਾਜ ਦੀ ਬਾਣੀ ਕਹਿੰਦੀ ਏ, ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਤੇ ਬਾਬਾ ਬੰਦਾ ਸਿੰਘ ਬਹਾਦਰ ਜਿੱਥੇ ਬਹਾਦਰ ਸਨ ਮੈਦਾਨੇ ਜੰਗ ਦੇ, ਉੱਥੇ ਇੱਕ ਉਹ ਸੇਵਾਦਾਰ ਵੀ ਸਨ। ਉਹਨਾਂ ਦੇ ਮਨ ਵਿੱਚ ਦਇਆ, ਨਿਮਰਤਾ, ਸਤ, ਸੰਤੋਖ, ਧੀਰਜ, ਧਰਮ, ਵਿਚਾਰ, ਜਿਹੜੇ ਰੱਬ ਦੇ ਸਾਰੇ ਗੁਣ ਸਨ, ਉਹ ਗੁਰੂ ਕਲਗੀਧਰ ਪਾਤਸ਼ਾਹ ਨੇ ਉਹਨਾਂ ਦੇ ਅੰਦਰ ਭਰ ਦਿੱਤੇ। ਤਾਂ ਇੱਕ ਸਿੱਖ ਵਿਦਵਾਨ ਵੀ ਹੋ ਸਕਦਾ ਹੈ, ਇੱਕ ਸਿੱਖ ਮੈਦਾਨੇ ਜੰਗ ਵਿੱਚ ਵੀ ਜੂਝ ਸਕਦਾ ਹੈ, ਇੱਕ ਸਿੱਖ ਵਪਾਰੀ ਵੀ ਹੋ ਸਕਦਾ ਹੈ, ਇੱਕ ਸਿੱਖ ਸੇਵਾਦਾਰ ਵੀ ਹੋ ਸਕਦਾ ਹੈ। ਇਹ ਸਾਰੇ ਗੁਣ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਸਾਰਿਆਂ ਨੂੰ ਬਖਸ਼ਿਸ਼ ਕੀਤੇ ਹਨ। ਸਾਧ ਸੰਗਤ ਜੀ, ਇਤਨੇ ਕੋ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।